ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਰਾਕੇਸ਼ ਕੁਮਾਰ ਬੱਗਾ, ਹਲਕਾ ਸਨੌਰ ਦਾ ਸੇਵਾਦਾਰ। ਮੈਂ ਹਲਕਾ ਸਨੌਰ ਦਾ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜ ਰਿਹਾ ਹਾਂ।
ਬੱਗਾ ਜੀ, ਤੁਸੀਂ ਆਜ਼ਾਦ ਚੋਣ ਦੀ ਤਿਆਰੀ 'ਚ ਹੋ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡਾਂ 'ਚ? ਤੁਹਾਡੇ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਤੁਸੀਂ ਕਾਫੀ ਲੋਕਾਂ 'ਚ ਵਿਚਰ ਰਹੇ ਹੋ ਪਿੰਡਾਂ 'ਚ ਖਾਸ ਕਰਕੇ, ਕਿਵੇਂ ਲੱਗ ਰਿਹਾ?
ਮੈਂ ਜੀ ਪਿੰਡਾਂ ਦੇ ਵਿੱਚ ਹਲ ਅਲੱਗ-ਅਲੱਗ ਪਿੰਡਾਂ ਦੇ ਵਿੱਚ ਆਉਣਾ ਜਾਣਾ ਹਰ ਇੱਕ ਪਿੰਡ ਦੇ ਵਿੱਚ ਰੱਖਿਆ ਵਾ।
ਜੀ
ਉੱਥੇ ਜਾ ਕੇ ਲੋਕਾਂ ਨੂੰ ਅਸੀਂ ਅਲੱਗ-ਅਲੱਗ ਸਮਾਜ ਵਾਲੇ ਬੰਦਿਆਂ ਨੂੰ ਮਿਲਦੇ ਹਾਂ।
ਜੀ
ਉੱਥੇ ਅਲੱਗ ਜਿਵੇਂ ਜਾਂ ਲੋਕਾਂ ਦੀ ਸਮੱਸਿਆ ਸੁਣਦੇ ਹਾਂ ਨਾ, ਵੀ ਉਹ ਕਹਿੰਦੇ ਆ ਵੀ ਸੱਤਰ ਅੱਸੀ ਸਾਲ ਹੋ ਗਏ ਵੀ ਇੱਥੇ ਸਾਡੇ ਗਰਾਊਂਡ ਤੱਕ ਲੋਕ ਨੇ ਲੀਡਰ ਨਹੀਂ ਆਉਂਦੇ ਹੈ।
ਹੂੰ ਹੂੰ
ਉੱਥੇ ਜਾ ਕੇ ਕਈਆਂ ਦੇ ਮਤਲਬ ਵੀ ਛੱਤ ਨਹੀਂ ਹੈ।
ਹੂੰ
ਇੱਕ ਪਰਿਵਾਰ ਮਾਨੋ ਸਾਨੂੰ ਪਿਛਲੇ ਹਫ਼ਤੇ ਮਿਲਿਆ, ਉਹ ਕਹਿਣ ਲੱਗਿਆ, ਕਹਿ ਵੀ ਸਾਨੂੰ ਕਈ ਮਹੀਨਿਆਂ ਤੋਂ ਅਸੀਂ ਧਰਮਸ਼ਾਲਾ ਦੇ ਵਿੱਚ ਰਹਿ ਰਹੇ, ਵੀ ਸਾਡੀ ਛੱਤ ਵੀ ਨਹੀਂ ਹੈ ਸਿਰ ਦੇ ਉੱਪਰ, ਵੀ ਅਸੀਂ ਇਹੋ ਜਿਹੀ ਸਰਕਾਰਾਂ ਨੂੰ ਕਿਆ ਕਰੀਏ।
ਹੂੰ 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 ਕੇਂਦਰ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਛੱਤਾਂ ਦੇ ਲੈਂਟਰਾਂ ਲਈ ਸਰਕਾਰ ਪੈਸਾ ਦਿੰਦੀ ਹੈ।
ਨਹੀਂ, ਪੈਸਾ ਦਿੰਦੀ ਹੋਣੀ ਜੀ, ਪਰ ਲੋਕਾਂ ਨੂੰ ਮਿਲਦਾ ਤਾਂ ਹੈ ਨਹੀਂ ਨਾ ਜੀ ਪੈਸਾ।
ਹੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕੀ ਵਜੂਦ ਹੈ ਪਿੰਡਾਂ 'ਚ? ਤੁਹਾਨੂੰ ਪਤਾ?
ਨਹੀਂ, ਆਮ ਆਦਮੀ ਪਾਰਟੀ ਦਾ ਮਤਲਬ ਵੀ ਮੌਜੂਦ ਕਿਆ ਜੀ, ਕੰਮ ਬਿਲਕੁਲ ਕੋਈ ਕੰਮ ਨਹੀਂ ਹੋਇਆ ਜੀ ਹਲਕੇ ਦੇ ਨਾਲ। ਇਹਨਾਂ ਨੂੰ ਲੋਕਾਂ ਨੂੰ, ਸਰਪੰਚਾਂ ਨੂੰ ਗਰਾਂਟਾਂ ਦੇਣੀਆਂ, ਲੋਕ ਆਣਗੇ ਸਰਪੰਚ ਦੱਸਦੇ ਆ।
ਹੂੰ ਹੂੰ
ਆਮ ਆਦਮੀ ਪਾਰਟੀ ਕਿਆ ਦੂਜੀਆਂ ਪਾਰਟੀਆਂ ਨੂੰ ਵੀ ਲੋਕ ਇਹ ਕਹਿਣ ਲੱਗੇ ਆ ਵੀ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਾ, ਕਿ ਉਹ ਸੱਤਰ ਸਾਲ ਦੇ ਵਿੱਚ ਨਾ ਲੋਕਾਂ ਦੀ ਇਹ ਸਾਰ ਲੈਂਦੇ ਆ, ਨਾ ਕੁਛ ਕਰਦੇ ਆ, ਵੀ ਅਸੀਂ ਤਾਂ ਇਹਨਾਂ ਦੇ ਮਤਲਬ ਵੀ ਇਹਨਾਂ ਨੂੰ ਰੋਕਿਆ ਜਾਏ।
ਹੂੰ ਹੂੰ ਬਿਲਕੁਲ। ਤੁਸੀਂ ਕੀ ਕਰ ਰਹੇ ਹੋ ਪਿੰਡਾਂ 'ਚ ਜਾ ਕੇ, ਤੁਹਾਡੀਆਂ ਕਿਵੇਂ ਗਤੀਵਿਧੀਆਂ?
ਅਸੀਂ ਉਹਨਾਂ ਪਿੰਡਾਂ ਦੇ ਵਿੱਚ, ਵੱਖ ਵੱਖ ਪਿੰਡਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਕੋਈ ਗਰੀਬ ਲੜਕੀ ਹੈ, ਉਹਨੂੰ ਅਸੀਂ ਸਿਲਾਈ ਮਸ਼ੀਨ ਦੇ ਦਿੰਦੇ ਹਾਂ, ਕੋਈ ਹੈਂਡੀਕੈਪਟ ਹੈ, ਉਹਨੂੰ ਰੇਹੜੀ ਵਗੈਰਾ ਦੇ ਦਿੰਦੇ ਹਾਂ, ਔਰ ਕਿਸੇ ਦੀ ਮੰਨ ਲਓ ਵੀ ਕਿਸੇ ਦੀ ਛੱਤ ਰਿਪੇਅਰ ਕਰਾ ਦਿੰਦੇ ਹਾਂ, ਵੀ ਜਿਹੜੇ ਵਿਚਾਰੇ ਬਗੈਰ ਛੱਤ ਤੋਂ ਬੈਠੇ ਆ।
ਹੂੰ ਹੂੰ ਨਹੀਂ, ਤੁਹਾਨੂੰ ਵਿਧਾਨ ਸਭਾ ਸਤਾਈ 'ਚ ਤੁਸੀਂ ਆਜ਼ਾਦ ਚੋਣ ਲੜੋਗੇ, ਜੇਕਰ ਤੁਸੀਂ ਜਿੱਤ ਜਾਂਦੇ ਹੋ ਇਲੈਕਸ਼ਨ, ਲੋਕਾਂ ਦਾ ਤੁਹਾਨੂੰ ਸਮਰਥਨ ਮਿਲਦਾ, ਫਿਰ ਤੁਸੀਂ ਕੀ ਕਰੋਗੇ ਸਨੌਰ ਦੇ ਲਈ?
ਹਾਂਜੀ ਹਾਂਜੀ। ਨਹੀਂ ਜੀ, ਅਸੀਂ ਬਿਲਕੁਲ ਜਿਸ ਤਰ੍ਹਾਂ ਵੀ ਲੋਕਾਂ ਦੇ ਨਾਲ ਅਸੀਂ ਸਹਿਚਾਰ ਰੱਖਦੇ ਹਾਂ, ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਹੂਲਤਾਂ ਦੇ ਮਤਲਬ ਵੀ ਬਿਲਕੁਲ ਦਵਾਵਾਂਗੇ ਜੀ ਸਰਕਾਰ ਤੋਂ।
ਬੀਜੇਪੀ ਜਿਹੜੀ ਹੈ ਹਾਵੀ ਹੋ ਰਹੀ ਹੈ ਪੰਜਾਬ ਦੇ ਉੱਤਰ, ਕੀ ਲੱਗ ਰਿਹਾ ਤੁਹਾਨੂੰ?
ਨਹੀਂ ਜੀ, ਬੀਜੇਪੀ ਦਾ ਮਤਲਬ ਇੱਕ ਅਖਬਾਰੀ ਲੱਗ ਰਿਹਾ ਵੀ ਮਤਲਬ ਵੀ ਹੈ ਵੀ ਹੋਣੇ ਵੀ, ਬਾਕੀ ਗਰਾਊਂਡ 'ਤੇ ਤਾਂ ਕੋਈ ਇਹਨਾਂ ਦਾ ਵਰਕਰ ਨਹੀਂ ਜਾ ਰਿਹਾ, ਕੋਈ ਕੁਛ ਨਹੀਂ ਜਾ ਰਿਹਾ, ਨਾ ਲੋਕਾਂ ਦੀਆਂ ਕੋਈ ਸਮੱਸਿਆ ਹੋਏ ਉਹ ਸੁਣੇ ਨੇ।
ਹੂੰ ਜਿਵੇਂ ਪਹਿਲਾਂ ਕਿਸਾਨ ਵੀ ਵਿਰੋਧ 'ਚ ਸੀਗੇ, ਕਿਸਾਨਾਂ ਦਾ ਕੀ ਕਹਿਣਾ ਬੀਜੇਪੀ ਬਾਰੇ?
ਨਹੀਂ, ਅਸੀਂ ਜਿਵੇਂ ਕਿ ਮੰਨ ਲਓ ਵੀ ਪਿੰਡਾਂ ਵਿੱਚ ਵੱਖ ਵੱਖ ਜ਼ਿਮੀਂਦਾਰਾਂ ਨੂੰ ਮਿਲਦੇ ਹੈ, ਔਰ ਜ਼ਿਮੀਂਦਾਰਾਂ ਨੂੰ ਮਤਲਬ ਵੀ ਜਿਹੜੇ ਬੀ ਜੇ ਪੀ ਵਾਲੇ ਹੈ, ਬੀ ਜੇ ਪੀ ਵਾਲੇ ਨੂੰ ਤਾਂ ਨਹੀਂ ਪਸੰਦ ਕਰਦੇ ਵੀ ਇਹਨਾਂ ਨੇ ਜਿਹੜਾ ਉਹ ਖੇਤੀ ਕਾਨੂੰਨਾਂ ਦਾ ਮਤਲਬ ਵੀ ਉਹ ਬਣਾਇਆ ਸੀ, ਤਾਂ ਕਰਕੇ ਵੀ ਉਹ ਕਹਿੰਦੇ ਵੀ ਹੋਰ ਨਾਲ ਕੋਈ ਉਲਟਾ ਵੇ, ਵੀ ਅਸੀਂ ਬੀ ਜੇ ਪੀ ਨੂੰ ਨਹੀਂ ਵੋਟ ਪਾਉਣੀ।
ਹਾਂ ਹਾਂ ਹੂੰ ਹੂੰ ਤੇ ਅਕਾਲੀ ਦਲ ਦਾ ਕੀ ਸਟੈਂਡ ਹੈ ਜੀ?
ਅਕਾਲੀ ਦਲ ਦਾ ਇਸ ਕਾਰਨ ਹੈ ਜੀ, ਇਹਨੇ ਤਿੰਨ ਚਾਰ ਬੰਦੇ ਮੰਨ ਲਓ ਵੀ ਪਾਰਟੀਆਂ ਇਕੱਠੀਆਂ ਹੋ ਗਈਆਂ, ਅਲੱਗ ਅਲੱਗ ਆਪਣੀ ਇਹ ਹੈ, ਉਹੀ ਬੰਦੇ ਆ ਜੀ, ਚ ਤਿੰਨ ਚਾਰ ਜਗ੍ਹਾ ਡਿਵਾਈਡ ਹੋ ਜਾਣੇ ਇਹਨਾਂ ਦੇ।
ਹੂੰ ਹੂੰ ਤੇ ਕੀ ਨਤੀਜੇ ਹੋਣਗੇ ਸਤਾਈ ਦੇ ਵਿੱਚ?
ਸਤਾਈ ਦੇ ਵਿੱਚ ਤਾਂ ਇਸ ਕਾਰਨ ਹੈ ਵੀ ਜੇ ਬੰਦੇ ਨੂੰ ਵੋਟ ਪੈਣੀ ਹੈ, ਪਾਰਟੀਆਂ ਨੂੰ ਵੋਟ ਨਹੀਂ ਪੈਣੀ ਹੈ।